ਆਓ ਜਾਣੀਏ ਇਤਿਹਾਸ। ਮੱਸੇ ਰੰਗੜ ਨੂੰ ਕਿਵੇਂ ਸਜ਼ਾ ਦਿੱਤੀ ਦੋ ਸੂਰਮਿਆਂ ਨੇ? ਗੁਰਦੁਆਰਾ ਸਾਹਿਬ ਦੀ ਬੇਅਦਬੀ ਕਰਨ ਦੇ ਮਾਮਲੇ ਵਿੱਚ ਇਹਨਾਂ ਸੂਰਮਿਆਂ ਨੇ ਕਿਵੇਂ ਮੱਸੇ ਰੰਗੜ ਦਾ ਸਿਰ ਲਾਹਿਆ? ਮੁਗਲ ਸਰਕਾਰ ਨੇ ਸਿੱਖਾਂ ਵਿਰੁੱਧ ਪੂਰੀ ਤਰ੍ਹਾਂ ਮੁਹਿੰਮ ਸ਼ੁਰੂ ਕਰ ਦਿੱਤੀ ਸੀ। ਨਤੀਜੇ ਵਜੋਂ ਜ਼ਿਆਦਾਤਰ ਸਿੱਖ ਮੈਦਾਨੀ ਇਲਾਕੇ ਛੱਡ ਕੇ ਚਲੇ ਗਏ। ਉਹਨਾਂ ਨੇ ਸ਼ਿਵਾਲਿਕ ਪਹਾੜੀਆਂ, ਜੰਗਲਾਂ ਅਤੇ ਰੇਤਲੇ ਰੇਗਿਸਤਾਨਾਂ ਵਰਗੀਆਂ ਥਾਵਾਂ 'ਤੇ ਪਨਾਹ ਲੈ ਲਈ ਸੀ। ਹਾਲਾਂਕਿ ਕਈ ਵਾਰ ਉਹ ਆਪਣੀ ਲੁਕਣ ਮੀਟੀ ਤੋਂ ਬਾਹਰ ਆ ਕੇ ਆਪਣੀ ਮੌਜੂਦਗੀ ਦਾ ਅਹਿਸਾਸ ਕਰਾਉਂਦੇ ਰਹੇ। ਅਜਿਹਾ ਹੀ ਇੱਕ ਮੌਕਾ ਨਾਦਰ ਸ਼ਾਹ ਦੇ ਭਾਰਤ 'ਤੇ ਹਮਲੇ ਦੌਰਾਨ ਸੀ। 1789 ਦੇ ਸ਼ੁਰੂਆਤੀ ਮਹੀਨਿਆਂ ਵਿੱਚ ਫਾਰਸ ਦੇ ਸ਼ਾਹ ਨੇ punjab 'ਤੇ ਕਬਜ਼ਾ ਕਰ ਲਿਆ ਸੀ ਅਤੇ ਦਿੱਲੀ ਨੂੰ ਲੁੱਟ ਲਿਆ ਸੀ। ਵਾਪਸ ਆਉਂਦੇ ਸਮੇਂ ਉਸਨੇ ਮੈਦਾਨੀ ਇਲਾਕਿਆਂ ਦੀ ਗਰਮੀ ਤੋਂ ਬਚਣ ਦਾ ਫੈਸਲਾ ਕੀਤਾ। ਇਸ ਲਈ ਉਸਨੇ ਸ਼ਿਵਾਲਿਕ ਪਹਾੜੀਆਂ ਦੇ ਤਲ 'ਤੇ ਉੱਤਰੀ ਰਸਤਾ ਅਪਣਾਇਆ। ਅਜਿਹਾ ਹੋਇਆ ਕਿ ਬਹੁਤ ਸਾਰੇ ਸਿੱਖ ਉਹਨਾਂ ਪਹਾੜੀਆਂ ਵਿੱਚ ਲੁਕ ਕੇ ਆਪਣੇ ਦਿਨ ਬਿਤਾ ਰਹੇ ਸਨ। ਉਹਨਾਂ ਨੇ ਲੁਟੇਰੇ ਨੂੰ ਲੁੱਟਣ ਅਤੇ ਵਿਦੇਸ਼ੀ ਹਮਲਾਵਰਾਂ ਨੂੰ ਉਸ ਦੇ ਨਜਾਇਜ਼ ਤੌਰ 'ਤੇ ਪ੍ਰਾਪਤ ਕੀਤੇ ਖਜ਼ਾਨਿਆਂ ਤੋਂ ਛੁਟਕਾਰਾ ਦਿਵਾਉਣ ਦਾ ਫੈਸਲਾ ਕੀਤਾ। ਉਹ ਉਸ ਦੀ ਫੌਜ ਦੀਆਂ ਪਿਛਲੀਆਂ ਇਕਾਈਆਂ ਜਿਹੜੇ ਪਿੱਛੇ ਛੱਡ ਗਏ ਸੀ ਉਹਨਾਂ ਦੇ ਪਿੱਛੇ ਪੈ ਗਏ। ਉਹ ਉਸ ਦੀ ਲੁੱਟ ਦਾ ਇੰਨਾ ਸਾਰਾ ਸਮਾਨ ਲੈ ਗਏ ਕਿ ਹੈਰਾਨ ਨਾਦਰ ਸ਼ਾਹ ਲਾਹੌਰ ਰੁਕਿਆ। ਨਾਦਰ ਸ਼ਾਹ ਬਹੁਤ ਹੈਰਾਨ ਹੋਇਆ ਉਸ ਵੇਲੇ ਜਦੋਂ ਉਹਦਾ ਸਿੰਘਾਂ ਨੇ ਉਹਦਾ ਸਮਾਨ ਲੁੱਟ ਲਿਆ ਅਤੇ ਉਹ ਇਹ ਜਾਣਨ ਵਾਸਤੇ ਲਾਹੌਰ ਰੁਕਿਆ ਜਿਸ ਨੇ ਉਸਨੇ ਉਸ ਆਦਮੀ ਨੂੰ ਪੁੱਛਿਆ ਕਿ ਜਿਸ ਨੂੰ ਉਸਨੇ ਲਾਹੌਰ 'ਤੇ ਰਾਜ ਕਰਨ ਲਈ ਨਿਯੁਕਤ ਕੀਤਾ ਸੀ, ਇਹ ਲੋਕ ਕੌਣ ਹਨ ਜਿਨ੍ਹਾਂ ਨੇ ਮੇਰੇ ਅੱਗੇ ਵਧਣ ਵਿੱਚ ਵਿਘਨ ਪਾਉਣ ਦੀ ਹਿੰਮਤ ਕੀਤੀ? ਇਹ ਦਲੇਰ ਸ਼ਰਾਰਤੀ ਕੌਣ ਹਨ? ਮੈਨੂੰ ਇਸ ਸਵਾਲ ਦਾ ਉੱਤਰ ਚਾਹੀਦਾ ਹੈ। ਜ਼ਕਰੀਆ ਖਾਨ ਨੇ ਜਵਾਬ ਦਿੱਤਾ, ਇਹ ਫਕੀਰਾਂ ਦਾ ਇੱਕ ਸਮੂਹ ਹੈ ਜੋ ਸਾਲ ਵਿੱਚ ਦੋ ਵਾਰ amritsar ਵਿਖੇ ਆਪਣੇ ਗੁਰੂ ਦੇ ਸਰੋਵਰ 'ਤੇ ਜਾਂਦੇ ਹਨ। ਇਸ਼ਨਾਨ ਕਰਨ ਤੋਂ ਬਾਅਦ ਉਹ ਅਲੋਪ ਹੋ ਜਾਂਦੇ ਹਨ। ਉਹ ਕਿੱਥੇ ਰਹਿੰਦੇ ਹਨ? ਨਾਦਰ ਸ਼ਾਹ ਨੇ ਪੁੱਛਿਆ। ਉਹ ਕਿੱਥੇ ਰਹਿੰਦੇ ਹਨ ਭਾਈ? ਉਹਨਾਂ ਦੀਆਂ ਕਾਠੀਆਂ ਹੀ ਉਹਨਾਂ ਦੇ ਘਰ ਹਨ, ਗਵਰਨਰ ਨੇ ਜਵਾਬ ਦਿੱਤਾ। ਖਿਆਲ ਰੱਖੋ, ਨਾਦਰ ਸ਼ਾਹ ਨੇ ਕਿਹਾ, ਉਹ ਦਿਨ ਦੂਰ ਨਹੀਂ ਜਦੋਂ ਉਹ ਤੁਹਾਡੇ ਦੇਸ਼ 'ਤੇ ਕਬਜ਼ਾ ਕਰ ਲੈਣਗੇ।
ਨਾਦਰ ਸ਼ਾਹ ਦੀ ਟਿੱਪਣੀ ਨੇ ਜ਼ਕਰੀਆ ਖਾਨ ਨੂੰ ਝੰਜੋੜ ਦਿੱਤਾ। ਉਸਨੇ ਸਿੱਖਾਂ ਵਿਰੁੱਧ ਆਪਣੀ ਮੁਹਿੰਮ ਤੇਜ਼ ਕਰਨ ਦਾ ਇਰਾਦਾ ਕੀਤਾ। ਉਸਨੇ ਸਿੱਖਾਂ ਨੂੰ ਫੜਨ ਅਤੇ ਤਬਾਹ ਕਰਨ ਲਈ ਇਨਾਮ ਦੇਣ ਦੀ ਆਪਣੀ ਪੁਰਾਣੀ ਨੀਤੀ ਨੂੰ ਦੁਬਾਰਾ ਸ਼ੁਰੂ ਕੀਤਾ। ਹਜ਼ਾਰਾਂ ਸਿੱਖ ਮਾਰੇ ਗਏ। ਜਲਦੀ ਹੀ ਮੈਦਾਨ ਉਹਨਾਂ ਤੋਂ ਸਾਫ਼ ਹੋ ਗਏ ਜਾਪਦੇ ਸਨ। ਹਾਲਾਂਕਿ ਉਹਨਾਂ ਵਿਰੁੱਧ ਇੱਕ ਹੋਰ ਕਾਰਵਾਈ ਅਜੇ ਵੀ ਕੀਤੀ ਜਾਣੀ ਸੀ। ਜ਼ਕਰੀਆ ਖਾਨ ਨੇ amritsar ਦੇ ਦਰਬਾਰ ਸਾਹਿਬ 'ਤੇ ਕਬਜ਼ਾ ਕਰ ਲਿਆ ਸੀ। ਸ਼ਹਿਰ ਨੂੰ ਸੀਲ ਕਰ ਦਿੱਤਾ ਗਿਆ, ਜਿੱਦਾਂ ਹੁਣ ਕਰਫਿਊ ਲੱਗਦਾ ਆਪਣੇ। ਤੇ ਇਸ ਦੇ ਫੌਜੀ ਰਸਤੇ ਜਿਹੜੇ ਸਨ, ਫੌਜੀ ਚੌਂਕੀਆਂ ਦੁਆਰਾ ਸੁਰੱਖਿਅਤ, ਯਾਨੀ ਫੌਜ ਲਾਤੀ ਸਾਰੇ ਰਸਤਿਆਂ 'ਤੇ। ਜਿਵੇਂ ਕਿ ਇਰਾਦਾ ਸੀ ਇਸ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਇਸ ਦੀ ਸਥਾਪਨਾ ਤੋਂ ਬਾਅਦ ਸ਼ਹਿਰ ਵਿੱਚ ਆਉਣ ਵਾਲੀਆਂ ਘਟਨਾਵਾਂ ਦੌਰਾਨ ਸਿੱਖਾਂ ਨੂੰ ਆਪਣੇ ਸਭ ਤੋਂ ਪਵਿੱਤਰ ਸਥਾਨ 'ਤੇ ਇਕੱਠੇ ਹੋਣ ਤੋਂ ਰੋਕਿਆ। ਹੁਣ ਮੰਡਿਆਲੀ ਪਿੰਡ ਦੇ ਇੱਕ ਫੌਜੀ ਕਮਾਂਡਰ ਮੱਸਾ ਰੰਗੜ ਨੂੰ ਦਰਬਾਰ ਸਾਹਿਬ ਦਾ ਇੰਚਾਰਜ ਬਣਾਇਆ ਗਿਆ ਸੀ। ਉਹ ਸਿੱਖਾਂ ਨੂੰ ਫੜਨ ਅਤੇ ਤਬਾਹ ਕਰਨ ਵਿੱਚ ਲੱਗੇ ਯੋਧਿਆਂ ਵਿੱਚੋਂ ਸਭ ਤੋਂ ਵੱਧ ਸਰਗਰਮ ਸੀ। ਹਰਿਮੰਦਰ ਸਾਹਿਬ ਨੂੰ ਬਦਚਲਣੀ ਲਈ ਇੱਕ ਜਗ੍ਹਾ ਵਿੱਚ ਬਦਲ ਦਿੱਤਾ ਗਿਆ ਸੀ, ਜਿੱਥੇ ਮੱਸਾ ਰੰਗੜ ਮਨੋਰੰਜਨ ਵਾਸਤੇ ਨਾਚ ਕੁੜੀਆਂ ਰੱਖੀਆਂ ਜਾਂਦੀਆਂ ਸਨ। ਪਾਣੀ ਦੇ ਪਾਈਪਾਂ ਦੀ ਵਰਤੋਂ ਉਸ ਸਮੇਂ ਤੱਕ ਮੁਸਲਮਾਨਾਂ ਲਈ ਇੱਕ ਰੋਜ਼ਾਨਾ ਦੀ ਆਦਤ ਸੀ, ਨਕੀਲਾਂ ਜਿਹਨੂੰ ਕਹਿੰਦੇ ਸਨ। ਇਸ ਲਈ ਤੰਬਾਕੂ ਦੀ ਬਦਬੂ ਅਤੇ ਧੂੰਆਂ ਜਿਹੜੇ ਉਹ ਪਾਈਪਾਂ ਰਾਹੀਂ ਤੋਂ ਲੈਂਦੇ ਸਨ, ਆਪਣਾ ਜਿਹੜਾ ਉਹ ਪੀਂਦੇ ਸਨ, ਹੁੱਕਾ ਜਿਹਨੂੰ ਕਹਿੰਦੇ ਆਪਾਂ। ਇਸ ਲਈ ਤੰਬਾਕੂ ਦੀ ਬਦਬੂ ਅਤੇ ਧੂੰਆਂ ਇੱਕ ਪਦਾਰਥ ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਵਰਤਣ ਤੋਂ ਵਰਜਿਆ ਸੀ, ਹੁਣ ਸਿੱਖਾਂ ਦੇ ਸਭ ਤੋਂ ਪਵਿੱਤਰ ਸਥਾਨ ਦੇ ਹਾਲਾਂ ਨੂੰ ਭਰ ਦਿੱਤਾ ਗਿਆ ਸੀ। ਉਹੀ ਕਮਰੇ ਜਿੱਥੇ ਪਿਆਰੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਗੁਰੂ ਗ੍ਰੰਥ ਸਾਹਿਬ ਨੇ ਸਾਲਾਂ ਤੋਂ ਪ੍ਰਕਾਸ਼ ਦਾ ਆਨੰਦ ਮਾਣਿਆ ਸੀ। ਸ਼ਰਾਬ ਅਤੇ ਹੋਰਾਂ ਰੂਪਾਂ ਵਿੱਚ ਸ਼ਰਾਬ ਜਿਹੜੀ ਸੀਗੀ, ਉਹ ਕਈ ਤਰ੍ਹਾਂ ਦੀ ਸ਼ਰਾਬ ਸੀ ਉਹਨਾਂ ਦੀ। ਮੁਸਲਮਾਨਾਂ ਦੀ ਆਪਣੀ ਪਵਿੱਤਰ ਪੁਸਤਕ ਕੁਰਾਨ ਦੁਆਰਾ ਵੀ ਵਰਜਿਤ ਹੈ। ਜਿਹੜੀ ਸ਼ਰਾਬ ਹੈ ਮੁਸਲਮਾਨਾਂ ਵਿੱਚ ਵੀ ਵਰਜਿਤ ਹੈ, ਪਰ ਉਹ ਆਪਣੇ ਉਹਨਾਂ ਦੀ ਹੀ ਉਲੰਘਣਾ ਕਰ ਰਹੇ ਸਨ। ਹੁਣ ਖੁੱਲ੍ਹ ਕੇ ਵਗਦੀ ਸੀ, ਕਿਉਂਕਿ ਮੱਸਾ ਰੰਗੜ ਉਸ ਦੇ ਦੋਸਤਾਂ ਨੇ ਨੱਚਣ ਵਾਲੀਆਂ ਕੁੜੀਆਂ ਦੇ ਨਾਚ ਅਤੇ ਹੋਰ ਗਤੀਵਿਧੀਆਂ ਦਾ ਆਨੰਦ ਮਾਣਿਆ ਸੀ। ਜਿਨ੍ਹਾਂ ਸਿੱਖਾਂ ਦੀ ਬਾਣੀ ਅਤੇ ਪਵਿੱਤਰ ਲਿਖਤਾਂ ਸ਼ਰਾਬ ਦੀ ਵਰਤੋਂ ਨੂੰ ਪੂਰੀ ਤਰ੍ਹਾਂ ਵਰਜਦੀਆਂ ਸਨ, ਰੋਕਿਆ ਗਿਆ ਸੀ।
ਉਸ ਲਈ ਇਹ ਇੱਕ ਹੋਰ ਆਖਰੀ ਅਪਮਾਨ ਸੀ, ਬਹੁਤ ਵੱਡਾ ਅਪਮਾਨ ਸੀ। ਇਹ ਖਬਰ ਉਹਨਾਂ ਦਾ ਪਵਿੱਤਰ ਗੁਰਦੁਆਰਾ ਹੁਣ ਸਰਗਲੀਆਂ ਵਜੋਂ ਵਰਤਿਆ ਜਾ ਰਿਹਾ ਹੈ, ਜਿਸ ਦੀਆਂ ਕੰਧਾਂ ਅਤੇ ਫਰਸ਼ 'ਤੇ ਸ਼ਰਾਬ ਅਤੇ ਤੰਬਾਕੂ ਨਾਲ ਰੰਗ ਕੀਤਾ ਜਾ ਰਿਹਾ ਹੈ। ਜਲਦੀ ਹੀ ਰਾਜਪੂਤਾਨਾ ਦੇ ਜੈਪੁਰ ਵਿੱਚ ਰਹਿਣ ਵਾਲੇ ਸਿੱਖਾਂ ਦੇ ਇੱਕ ਸਮੂਹ ਨੇ ਇਹ ਗੱਲ ਸੁਣੀ। amritsar ਦੇ ਨੇੜੇ ਇੱਕ ਪਿੰਡ ਮੀਰਾਂਕੋਟ ਦੇ ਗੁਰਸਿੱਖ ਭਾਈ ਮਹਿਤਾਬ ਸਿੰਘ ਇਹ ਚਿੰਤਾਜਨਕ ਖਬਰ ਸੁਣ ਕੇ, ਜਿਹੜੇ ਕਿ ਪਹਿਲੇ ਲੋਕਾਂ ਵਿੱਚੋਂ ਇੱਕ ਸਨ, ਸਭ ਤੋਂ ਹੈਰਾਨ ਤੇ ਗੁੱਸੇ ਵਿੱਚ ਆ ਕੇ ਉਹਨਾਂ ਨੇ ਉਸ ਆਦਮੀ ਤੋਂ ਪੁੱਛਿਆ ਜਿਸ ਨੇ ਹੁਣੇ ਹੀ ਇਹ ਕਹਾਣੀ ਸੁਣਾਈ ਸੀ, ਤੁਸੀਂ ਪਵਿੱਤਰ ਸਥਾਨ ਪ੍ਰਤੀ ਇਸ ਬੇਇੱਜ਼ਤੀ ਬਾਰੇ ਸੁਣਿਆ ਹੈ ਅਤੇ ਫਿਰ ਵੀ ਤੁਸੀਂ ਅਜੇ ਵੀ ਕਹਿੰਦੇ ਹੋ ਤੇ ਖਬਰ ਦੂਜਿਆਂ ਨੂੰ ਦੱਸਦੇ ਰਹਿੰਦੇ ਹੋ। ਤੁਸੀਂ ਮੱਸੇ ਨੂੰ ਉਦੋਂ ਕਿਉਂ ਨਹੀਂ ਮਾਰਿਆ? ਉਹਨੂੰ ਬਹੁਤ ਗੁੱਸਾ ਆਇਆ। ਕੀ amritsar ਵਿੱਚ ਇਸ ਬੁਰਾਈ ਦਾ ਬਦਲਾ ਲੈਣ ਲਈ ਕੋਈ ਸਿੱਖ ਨਹੀਂ ਬਚਿਆ? ਨਹੀਂ, ਉਹਨਾਂ ਨੇ ਜਵਾਬ ਦਿੱਤਾ, ਉੱਥੇ ਉਹਨਾਂ ਸਿੱਖਾਂ ਨਾਲੋਂ ਵੱਡਾ ਅਪਮਾਨ, ਵੱਡਾ ਸਨਮਾਨ ਨਹੀਂ ਹੈ ਜੋ ਆਪਣੀਆਂ ਜਾਨਾਂ ਬਚਾਉਣ ਲਈ ਜੈਪੁਰ ਵਰਗੀਆਂ ਥਾਵਾਂ 'ਤੇ ਭੱਜ ਗਏ ਸਨ। ਦੂਤ ਦੇ ਤਾਣੇ ਨੇ ਮਹਿਤਾਬ ਸਿੰਘ, ਜਿਹੜਾ ਕਿ ਇੱਕ ਬਹਾਦਰ, ਮਜ਼ਬੂਤ ਦਿਮਾਗ ਵਾਲੇ ਤੇ ਮਜ਼ਬੂਤ ਸਰੀਰ ਵਾਲੇ ਨੌਜਵਾਨ ਨੂੰ ਕਿਸੇ ਘਾਤਕ ਬਿੱਛੂ ਦੇ ਡੰਗ ਵਾਂਗ ਮਾਰਿਆ। ਉਹਨਾਂ ਨੂੰ ਇੰਨੀ ਪੀੜਾ ਹੋਈ ਹੈ ਸੁਣ ਕੇ ਜਿਵੇਂ ਕਿਸੇ ਬਿੱਛੂ ਨੇ ਡੰਗ ਮਾਰਿਆ ਹੋਵੇ। ਉਹ ਤੁਰੰਤ ਉੱਠੇ, ਆਪਣੀ ਤਲਵਾਰ ਚੁੱਕੀ ਅਤੇ ਕਿਹਾ, ਮੈਂ ਜਾਵਾਂਗਾ, ਇਸ ਤਲਵਾਰ ਨਾਲ ਮੱਸੇ ਦਾ ਸਿਰ ਵੱਢ ਦੇਵਾਂਗਾ ਤੇ ਇਹਨੂੰ ਇੱਥੇ ਲੈ ਕੇ ਆਵਾਂਗਾ। ਉਸਨੇ ਆਪਣੇ ਘੋੜੇ ਤੇ ਕਾਠੀ ਪਾਈ ਤੇ ਦੌੜਨ ਲਈ ਤਿਆਰ ਹੋ ਗਿਆ। ਇੱਕ ਰਾਹਗੀਰ ਜਿਸ ਨੇ ਇਹ ਖਬਰ ਵੀ ਸੁਣੀ ਸੀ, ਪਿੰਡ ਮਾਰਦੀ ਕੰਬੋਕੀ ਦੇ ਭਾਈ ਸੁੱਖਾ ਸਿੰਘ ਨੇ ਉਸ ਦੇ ਨਾਲ ਜਾਣ ਦੀ ਪੇਸ਼ਕਸ਼ ਕੀਤੀ। ਆਪਣੇ ਘੋੜਿਆਂ ਤੇ ਸਵਾਰ ਹੋ ਕੇ ਉਹ amritsar ਵੱਲ ਚੱਲ ਪਏ। ਜਦੋਂ ਉਹ ਪਵਿੱਤਰ ਸ਼ਹਿਰ ਪਹੁੰਚੇ ਤਾਂ ਅਗਸਤ 1740 ਵਿੱਚ ਉਹਨਾਂ ਨੇ ਮੁਗਲ ਚੌਂਕੀਆਂ ਨੂੰ ਦੇਖਿਆ। ਇਸ ਲਈ ਉਹਨਾਂ ਨੇ ਆਪਣੇ ਆਪ ਨੂੰ ਮੁਸਲਮਾਨਾਂ ਦੇ ਭੇਸ ਵਿੱਚ ਬਦਲਣ ਲਈ ਕੁਝ ਸਮਾਂ ਲਿਆ, ਮੁਸਲਮਾਨ ਲਿਬਾਸ ਪਾ ਲਿਆ। ਉਹਨਾਂ ਨੇ ਦੋ ਥੈਲੇ ਭਰੇ ਟੁੱਟੇ ਹੋਏ ਮਿੱਟੀ ਦੇ ਘੜਿਆਂ ਦੇ ਗੋਲ ਟੁਕੜਿਆਂ ਨਾਲ।
ਉਹਨਾਂ ਵਿੱਚੋਂ ਹਰੇਕ ਨੇ ਇੱਕ ਥੈਲਾ ਘੋੜੇ ਤੇ ਅੱਗੇ ਰੱਖ ਲਿਆ। ਉਹ ਬੇਕਸੂਰ ਮੁਸਲਮਾਨ ਲੰਬੜਦਾਰਾਂ ਵਰਗੇ ਲੱਗ ਰਹੇ ਸਨ, ਜੋ ਆਪਣਾ ਜ਼ਮੀਨੀ ਮਾਲੀਆ ਅਦਾ ਕਰਨ ਆਏ ਸਨ। ਬਿਲਕੁਲ ਮੁਸਲਮਾਨਾਂ ਦਾ ਭੇਸ ਧਾਰਨ ਕਰ ਲਿਆ ਉਹਨਾਂ ਸੀ ਕਿਉਂਕਿ ਸਿਕਿਉਰਿਟੀ ਬਹੁਤ ਟਾਈਟ ਸੀ ਉਸ ਵੇਲੇ amritsar ਦੀ। ਚੌਂਕਾਂ ਵਿੱਚ ਫੌਜ ਲੱਗੀ ਹੋਈ ਸੀ ਸਾਰੀ। ਉਹ ਗੁਰਦੁਆਰਾ ਸਾਹਿਬ ਦੇ ਵਿਹੜੇ ਵਿੱਚ ਦਾਖਲ ਹੋਏ। ਪਹਿਰੇਦਾਰਾਂ ਨੂੰ ਉਹਨਾਂ ਨੇ ਕਿਹਾ, ਸਾਨੂੰ ਆਪਣੇ ਚੌਧਰੀ ਨੂੰ ਜ਼ਮੀਨ ਦਾ ਕਰ ਦੇਣਾ ਪਵੇਗਾ। ਉਹਨਾਂ ਦੀ ਚਾਲ ਕੰਮ ਕਰ ਗਈ ਅਤੇ ਉਹਨਾਂ ਨੂੰ ਪਵਿੱਤਰ ਮੰਦਰ ਦੇ ਅਹਾਤੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਗਈ। ਆਪਣੇ ਘੋੜੇ ਮੁੱਖ ਦਰਵਾਜ਼ੇ ਦੇ ਬਾਹਰ ਇੱਕ ਬੇਰ ਦੇ ਦਰਖਤ ਨਾਲ ਬੰਨ੍ਹ ਕੇ, ਜਿਸ ਬੇਰ ਦੇ ਦਰਖਤ ਨਾਲ ਘੋੜੇ ਬੰਨ੍ਹੇ ਹੋਏ ਸਨ ਉਹ ਅਜੇ ਵੀ ਮੌਜੂਦ ਹੈ। ਆਪਣੀਆਂ ਬੋਰੀਆਂ ਨੂੰ ਲੈ ਕੇ ਉਹ ਕਮਰੇ ਵਿੱਚ ਦਾਖਲ ਹੋਏ, ਜਿੱਥੇ ਉਹਨਾਂ ਨੇ massa ਰੰਗੜ ਨੂੰ ਦੇਖਿਆ। ਉਹ ਇੱਕ ਮੰਜੇ 'ਤੇ ਬੈਠਾ ਹੁੱਕਾ ਪੀ ਰਿਹਾ ਸੀ। ਉਹ ਦੱਸ ਸਕਦੇ ਹਨ ਕਿ ਸ਼ਰਾਬ ਦੇ ਨਸ਼ੇ ਵਿੱਚ ਸੀ। ਉਸ ਵੇਲੇ ਉਹ ਸ਼ਰਾਬ ਦੇ ਨਸ਼ੇ ਵਿੱਚ ਝੂਮ ਰਿਹਾ ਸੀ। ਅੱਖਾਂ ਅੱਧੀਆਂ ਬੰਦ ਸਨ ਤੇ ਕੁੜੀਆਂ ਨੱਚ ਰਹੀਆਂ ਸਨ। ਉਹ ਸੰਗੀਤ ਸੁਣ ਰਿਹਾ ਸੀ। ਇਹ ਦੇਖ ਕੇ ਉਹਨਾਂ ਦਾ ਖੂਨ ਖੌਲ ਗਿਆ। ਭਾਈ ਸੁੱਖਾ ਸਿੰਘ ਦਰਵਾਜ਼ੇ ਕੋਲ ਪਹਿਰਾ ਦੇ ਰਹੇ ਸੀ। ਭਾਈ ਮਹਿਤਾਬ ਸਿੰਘ ਅੰਦਰ ਚਲਾ ਗਿਆ ਤੇ ਬਿਜਲੀ ਵਾਂਗ ਜ਼ਾਲਮ ਤੇ ਡਿੱਗ ਪਿਆ। ਆਪਣੀ ਤਲਵਾਰ ਦੇ ਇੱਕ ਵਾਰ ਨਾਲ ਉਸਨੇ ਮੱਸੇ ਦਾ ਸਿਰ ਵੱਢ ਦਿੱਤਾ। ਮੱਸੇ ਦੇ ਸਾਥੀ ਹੈਰਾਨ ਰਹਿ ਗਏ, ਬੜੇ ਹੀ ਹੈਰਾਨ ਹੋਏ। ਉਹ ਡਰ ਨਾਲ ਇੱਧਰ ਉੱਧਰ ਭੱਜਣ ਲੱਗ ਪਏ। ਇਸ ਤੋਂ ਪਹਿਲਾਂ ਕਿ ਆਪਣੇ ਹੈਰਾਨੀ ਤੇ ਸਦਮੇ ਤੋਂ ਠੀਕ ਹੁੰਦੇ, bhai sukha singh mehtab singh ਭੱਜ ਨਿਕਲੇ ਤੇ ਦੌੜ ਗਏ। ਜ਼ਕਰੀਆ ਖਾਨ ਨੂੰ ਜਲਦੀ ਹੀ ਮੱਸੇ ਰੰਗੜ ਦੀ ਮੌਤ ਦੀ ਖਬਰ ਮਿਲੀ। ਦੋ ਸਿੱਖਾਂ ਦੇ ਦਲੇਰਾਨਾ ਕੰਮ ਬਾਰੇ ਸੁਣ ਕੇ ਗੁੱਸੇ ਨਾਲ ਲਾਲ ਪੀਲਾ ਹੋ ਗਿਆ ਅਤੇ ਘਬਰਾ ਵੀ ਗਿਆ। ਉਸਨੇ amritsar ਦੇ ਆਲੇ ਦੁਆਲੇ ਦੇ ਸਾਰੇ ਮੁਸਲਮਾਨ ਚੌਧਰੀਆਂ ਨੂੰ ਬੁਲਾ ਲਿਆ। ਉਹਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਪਤਾ ਲਗਾਓ ਇਹ ਆਦਮੀ ਕੌਣ ਸਨ, ਉਹਨਾਂ ਨੂੰ ਫੜੋ, ਯਾਨੀ ਮੱਸੇ ਦੇ ਕਾਤਲਾਂ ਨੂੰ ਫੜਨ ਦਾ ਹੁਕਮ ਦਿੱਤਾ। ਉਹਨਾਂ ਨੂੰ ਫੜਨ ਲਈ ਇੱਕ ਸ਼ਾਨਦਾਰ ਇਨਾਮ ਦਾ ਦਾਅਵਾ ਵੀ ਉਹਨਾਂ ਨੇ ਕੀਤਾ ਤੇ ਵਾਅਦਾ ਕੀਤਾ। ਇਹ ਸੁਣ ਕੇ ਜੰਡਿਆਲੇ ਦਾ ਜਿਹੜਾ ਹਰਭਗਤ ਨਿਰੰਜਣੀਆ, ਜੋ ਸਿੱਖਾਂ ਦਾ ਇੱਕ ਕੱਟੜ ਦੁਸ਼ਮਣ ਸੀ, ਜਿਸ ਨੇ ਪਹਿਲਾਂ ਉਹਨਾਂ ਨੂੰ ਫੜਨ ਵਿੱਚ ਸਰਕਾਰ ਦੀ ਮਦਦ ਕੀਤੀ ਸੀ, ਅੱਗੇ ਆਇਆ ਤੇ ਉਹਨਾਂ ਆਦਮੀਆਂ ਨੂੰ ਨਿਆਂ ਦੇ ਕਟਹਿਰੇ ਵਿੱਚ ਲਿਆਉਣ ਲਈ ਆਪਣੀ ਪੂਰੀ ਕੋਸ਼ਿਸ਼ ਕਰਨ ਦਾ ਵਾਅਦਾ ਕੀਤਾ ਕਿ ਮੈਂ ਤੁਹਾਡੀ ਪੂਰੀ ਤਰ੍ਹਾਂ ਮਦਦ ਕਰਾਂਗਾ। ਹਰਭਗਤ ਨਿਰੰਜਣੀਆਂ ਗੱਦਾਰ ਜੋ ਸੀਗਾ ਸਿੱਖਾਂ ਦਾ, ਉਸ ਨੂੰ ਪਤਾ ਲੱਗਾ ਕਿ ਭਾਈ ਮਹਿਤਾਬ ਸਿੰਘ ਨੇ ਮੱਸੇ ਦਾ ਕਤਲ ਕੀਤਾ ਸੀ। ਉਸਨੇ ਆਪਣੀ ਜਾਣਕਾਰੀ ਗਵਰਨਰ ਨੂੰ ਦਿੱਤੀ। ਇਸ ਤੋਂ ਬਾਅਦ ਭਾਈ ਮਹਿਤਾਬ ਸਿੰਘ ਦੇ ਪਿੰਡ ਮੀਰਾਕੋਟ ਨੂੰ ਨੂਰ ਉਦ ਦੀਨ ਦੀ ਕਮਾਨ ਹੇਠ ਇੱਕ ਮਜ਼ਬੂਤ ਫੌਜ ਨੇ ਘੇਰ ਲਿਆ। ਹਰਭਗਤ ਫੌਜ ਦੇ ਨਾਲ ਸੀ। ਬੇਸ਼ੱਕ ਭਾਈ ਮਹਿਤਾਬ ਸਿੰਘ ਉੱਥੇ ਨਹੀਂ ਮਿਲਿਆ, ਪਰ ਉਸ ਦਾ ਛੋਟਾ ਪੁੱਤਰ ਰਾਏ ਸਿੰਘ ਉੱਥੇ ਸੀ। ਪਿੰਡ ਛੱਡਣ ਤੋਂ ਪਹਿਲਾਂ ਭਾਈ ਮਹਿਤਾਬ ਸਿੰਘ ਨੇ ਆਪਣੇ ਛੋਟੇ ਪੁੱਤਰ ਨੂੰ ਪਿੰਡ ਲੰਬੜਦਾਰ ਦੀ ਸੁਰੱਖਿਆ ਹੇਠ ਰੱਖਿਆ ਸੀ। ਬਾਅਦ ਵਾਲੇ ਦਾ ਨਾਮ ਨੱਥਾ ਖਹਿਰਾ ਸੀ। ਨੂਰਦੀਨ ਨੇ ਉਸ ਨੂੰ ਬੁਲਾਇਆ, ਉਸ ਨੂੰ ਬੱਚੇ ਨੂੰ ਆਪਣੇ ਨਾਲ ਲਿਆਉਣ ਲਈ ਕਿਹਾ, ਪਰ ਨੱਥਾ ਬੱਚੇ ਨੂੰ ਉਹਨਾਂ ਕਸਾਈਆਂ ਦੇ ਹਵਾਲੇ ਨਹੀਂ ਸੀ ਕਰਨਾ ਚਾਹੁੰਦਾ। ਉਸ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਉਹ ਪਿੰਡ ਦੇ ਬਾਹਰਲੇ ਦਰਵਾਜ਼ੇ ਤੋਂ ਨਿਕਲ ਗਿਆ। ਤਿੰਨ ਚਾਰ ਪਿੰਡ ਵਾਸੀ ਉਸ ਦੇ ਨਾਲ ਸੀ। ਨੂਰਦੀਨ ਨੇ ਆਦਮੀਆਂ ਨੂੰ ਉੱਥੇ ਭੇਜਣ ਦਾ ਜਿਹੜਾ ਉਹ ਕਹਿ ਦਿੱਤਾ। ਉਸਦੇ ਜਿਹੜੇ ਭੇਜਣ ਦਾ ਪਤਾ ਲੱਗਾ, ਹਰਭਗਤ ਕੁਝ ਸਿਪਾਹੀਆਂ ਨਾਲ ਮਿਲ ਕੇ ਨਾਥ ਤੇ ਉਸਦੇ ਸਾਥੀਆਂ ਪਿੱਛੇ ਭੱਜਿਆ। ਉਸਨੇ ਜਲਦੀ ਹੀ ਉਸਨੂੰ ਫੜ ਲਿਆ ਤੇ ਉਹਨਾਂ 'ਤੇ ਹਮਲਾ ਕਰ ਦਿੱਤਾ। ਪਰ ਹਰਭਗਤ ਨੇ ਸੋਚਿਆ ਕਿ ਉਹ ਮਰ ਗਿਆ ਹੈ। ਉਹਨੇ ਬੱਚੇ ਨੂੰ ਪਿੰਡ ਵਾਸੀਆਂ ਦੀ ਲਾਸ਼ਾਂ ਨਾਲ ਛੱਡ ਦਿੱਤਾ ਤੇ ਪਿੰਡ ਵਾਪਸ ਆ ਗਿਆ। ਇੱਕ ਕੰਬੋ ਔਰਤ ਇਤਫਾਕ ਨਾਲ ਉਸ ਰਸਤੇ ਤੋਂ ਲੰਘੀ, ਜਿੱਥੇ ਉਸਨੇ ਵੇਖਿਆ ਕਿ ਬੱਚਾ ਸਿਰਫ ਜ਼ਖਮੀ ਸੀ ਜੋ ਹਜੇ ਵੀ ਜਿੰਦਾ ਸੀ। ਉਹ ਉਸ ਨੂੰ ਆਪਣੇ ਘਰ ਲੈ ਗਈ, ਜਿੱਥੇ ਉਸ ਦੀ ਮਾਂ ਦੀ ਦੇਖਭਾਲ ਹੇਠ ਰਾਏ ਸਿੰਘ ਸਮੇਂ ਸਿਰ ਠੀਕ ਹੋ ਗਿਆ। ਸਾਲ 1745 ਵਿੱਚ ਭਾਈ ਮਹਿਤਾਬ ਸਿੰਘ ਆਪਣੇ ਪਰਿਵਾਰ ਤੇ ਦੋਸਤਾਂ ਨੂੰ ਮਿਲਣ ਆਪਣੇ ਪਿੰਡ ਆਏ। ਕਿਸੇ ਦੁਸ਼ਟ ਵਿਅਕਤੀ ਨੇ ਸਥਾਨਕ ਮੁਸਲਿਮ ਅਧਿਕਾਰੀ ਨੂੰ ਇਹ ਸੂਚਨਾ ਦੇ ਦਿੱਤੀ ਕਿ ਉਹ ਅਜੇ ਆਪਣੇ ਪਿੰਡ ਆਇਆ ਹੈ। ਭਾਈ ਮਹਿਤਾਬ ਸਿੰਘ ਨੂੰ ਫੜ ਲਿਆ ਗਿਆ, ਸੰਗਲਾਂ ਨਾਲ ਬੰਨ੍ਹ ਦਿੱਤਾ ਗਿਆ, ਲਾਹੌਰ ਲਿਜਾਇਆ ਗਿਆ। ਉੱਥੇ ਉਸ ਨੂੰ ਇਸਲਾਮ ਅਤੇ ਮੌਤ ਵਿੱਚੋਂ ਇੱਕ ਦੀ ਚੋਣ ਕਰਨ ਲਈ ਕਿਹਾ ਗਿਆ, ਜਿੱਥੇ ਉਸਨੇ ਮਜ਼ਬੂਤੀ ਨਾਲ, ਦ੍ਰਿੜਤਾ ਨਾਲ ਆਪਣਾ ਧਰਮ ਛੱਡਣ ਤੋਂ ਇਨਕਾਰ ਕਰ ਦਿੱਤਾ ਅਤੇ ਮੌਤ ਨੂੰ ਚੁਣਿਆ।
ਉਸ ਸੂਰਬੀਰ ਨੇ ਕਿਹਾ ਕਿ ਕੋਈ ਵੀ ਸੱਚਾ ਸਿੱਖ ਕਦੇ ਵੀ ਆਪਣਾ ਧਰਮ ਛੱਡਣ ਤੇ ਗੁਰੂ ਤੋਂ ਮੂੰਹ ਮੋੜਨ ਲਈ ਸਹਿਮਤ ਨਹੀਂ ਹੋ ਸਕਦਾ। ਮੈਂ ਸਿੱਖ ਹੋ ਕੇ ਹੀ ਮਰਾਂਗਾ। ਇਸ ਤੋਂ ਬਾਅਦ ਉਸ ਨੂੰ ਜਨਤਕ ਤੌਰ ਤੇ ਪਹੀਏ ਤੇ ਚੜ੍ਹਾ ਦਿੱਤਾ ਗਿਆ। ਪਹੀਆ ਇੱਕ ਪ੍ਰਾਚੀਨ ਤਸੀਹੇ ਦੇਣ ਵਾਲਾ ਯੰਤਰ ਸੀ, ਜੋ ਕਿਸੇ ਨੂੰ ਮਾਰਨ ਦਾ ਸਭ ਤੋਂ ਦਰਦਨਾਕ ਤਰੀਕਾ ਸੀ। ਇਹ ਕਿੰਨਾ ਵੀ ਦਰਦਨਾਕ ਕਿਉਂ ਨਾ ਹੋਵੇ, ਭਾਈ ਮਹਿਤਾਬ ਸਿੰਘ ਨੇ ਦਰਦ ਦੀ ਇੱਕ ਵੀ ਕਰਾਹਟ ਜਾਂ ਰੋਣਾ ਨਹੀਂ ਉਚਾਰਿਆ। ਸਾਰਾ ਸਮਾਂ ਉਹ ਪਰਮਾਤਮਾ ਦਾ ਧਿਆਨ ਕਰਦੇ ਹੋਏ, ਵਾਹਿਗੁਰੂ ਦਾ ਜਾਪ ਕਰਦੇ ਹੋਏ ਭਾਈ ਮਹਿਤਾਬ ਸਿੰਘ ਆਪਣੀ ਮੌਤ ਤੱਕ ਸ਼ਾਂਤ ਰਹੇ। ਸਿਰਫ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਕੇ ਹੀ ਉਹ ਸ਼ਹੀਦੀ ਪ੍ਰਾਪਤ ਕਰ ਗਏ। ਫਿਰ ਉਸ ਦਾ ਸਿਰ ਵੱਢ ਕੇ ਹੀਰਾ ਮੰਡੀ ਵਿੱਚ ਲਟਕਾਇਆ ਗਿਆ। ਉਸ ਦੀ ਲਾਸ਼ ਨੂੰ ਇੱਕ ਖਾਈ ਵਿੱਚ ਸੁੱਟ ਦਿੱਤਾ ਗਿਆ। ਭਾਈ ਮਹਿਤਾਬ ਸਿੰਘ ਨੂੰ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ, ਪਰ ਉਹ ਅਸਲ ਵਿੱਚ ਮਰਿਆ ਨਹੀਂ ਹੈ। ਸਾਰੇ ਸ਼ਹੀਦਾਂ ਵਾਂਗ ਅਜੇ ਵੀ ਜਿਉਂਦਾ ਹੈ। ਉਸ ਦੀ ਯਾਦ ਉਦੋਂ ਤੱਕ ਰਹੇਗੀ ਜਦੋਂ ਤੱਕ amritsar ਦਾ ਪਵਿੱਤਰ ਹਰਿਮੰਦਰ ਸਾਹਿਬ ਅਜੇ ਵੀ ਮੌਜੂਦ ਹੈ। ਅਸੀਂ ਜਾਣਦੇ ਹਾਂ ਕਿ ਉੱਥੇ ਉਸਨੇ ਆਪਣਾ ਘੋੜਾ ਪਵਿੱਤਰ ਸਥਾਨ ਦੇ ਬਾਹਰ ਇੱਕ ਬੇਰ ਦੇ ਦਰਖਤ ਨਾਲ ਬੰਨ੍ਹਿਆ ਸੀ। ਉਹ ਦਰਖਤ ਹਜੇ ਵੀ ਮੌਜੂਦ ਹੈ। ਹਰਿਮੰਦਰ ਸਾਹਿਬ ਦੇ ਯਾਤਰੀ ਅੱਜ ਵੀ ਉਸ ਬੇਰ ਦੇ ਦਰਖਤ ਨੂੰ ਸਤਿਕਾਰ ਨਾਲ ਆਪਣਾ ਸ਼ੀਸ਼ ਨਿਵਾਉਂਦੇ ਹਨ ਅਤੇ ਛੂੰਹਦੇ ਹਨ, ਜਦੋਂ ਕਿ ਉਹ ਮਹਾਨ ਸਿੱਖ ਦੇ ਸ਼ਹੀਦ ਦੇ ਦਲੇਰਾਨਾ ਇੱਕ ਨੇਕ ਕੰਮ ਨੂੰ ਪ੍ਰਸ਼ੰਸਾ ਵਿੱਚ ਯਾਦ ਕਰਦੇ ਹਨ। ਉਹ ਹਮੇਸ਼ਾ ਸਿੱਖਾਂ ਦੇ ਦਿਲਾਂ ਵਿੱਚ ਜਿੰਦਾ ਰਹੇਗਾ। ਭਾਈ ਸੁੱਖਾ ਸਿੰਘ ਦੀ ਗੱਲ ਕਰੀਏ ਤਾਂ ਮੱਸੇ ਰੰਗੜ ਦੀ ਮੌਤ ਤੋਂ ਬਾਅਦ ਭਾਈ ਸੁੱਖਾ ਸਿੰਘ ਨੂੰ ਜਥੇ ਦਾ ਚਾਰਜ ਦਿੱਤਾ ਗਿਆ। 1746 ਦੇ ਸ਼ੁਰੂ ਵਿੱਚ ਉਹ ਜੱਸਾ ਸਿੰਘ ਆਹਲੂਵਾਲੀਆ ਗਰੁੱਪ ਵਿੱਚ ਸ਼ਾਮਲ ਹੋ ਗਏ ਤੇ ਗੁੱਜਰਾਂਵਾਲਾ ਜ਼ਿਲ੍ਹੇ ਦੇ ਐਮਨਾਬਾਦ ਵਿੱਚ ਦਾਖਲ ਹੋਏ, ਜਿੱਥੇ ਉਹਨਾਂ ਨੇ ਲਾਹੌਰ ਦੇ ਗਵਰਨਰ ਯਾਹੀਆ ਖਾਨ ਦੇ ਮਾਲਕ ਅਧਿਕਾਰੀ ਲਖਪਤ ਰਾਏ ਦੇ ਭਰਾ ਜਸਪਤ ਰਾਏ ਨੇ ਹਮਲਾ ਕਰ ਦਿੱਤਾ। ਇਸ ਲੜਾਈ ਵਿੱਚ ਜਸਪਤ ਰਾਏ ਮਾਰਿਆ ਗਿਆ ਤੇ ਲਖਪਤ ਰਾਏ ਨੇ ਸਾਰੇ ਸਿੱਖਾਂ ਤੋਂ ਬਦਲਾ ਲੈਣ ਲਈ ਸਹੁੰ ਖਾਧੀ। ਉਹ ਛੋਟੇ ਘੱਲੂਘਾਰਾ ਦੇ ਕਾਹਨੂੰਵਾਲ ਪਿੰਡ ਵਿੱਚ ਮਿਲੇ ਸਨ। 1 ਮਈ 1746 ਨੂੰ ਇਹ ਸਾਰਾ ਜਿਹੜਾ ਭਾਣਾ ਵਰਤਿਆ। ਭਾਈ ਸੁੱਖਾ ਸਿੰਘ ਲੜਾਈ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਪਰ ਬਚੇ ਹੋਏ ਸਿੱਖਾਂ ਨਾਲ ਮਾਲਵਾ ਖੇਤਰ ਦੇ ਰੇਤਲੇ ਮੈਦਾਨਾਂ ਵਿੱਚ ਭੱਜਣ ਵਿੱਚ ਕਾਮਯਾਬ ਹੋ ਗਏ। ਜਨਵਰੀ 1752 ਵਿੱਚ ਅਹਿਮਦ ਸ਼ਾਹ ਦੁਰਾਨੀ ਦੇ ਤੀਜੇ ਹਮਲੇ ਦੌਰਾਨ ਦੁਰਾਨੀ ਨੇ ਲਾਹੌਰ ਤੇ ਹਮਲਾ ਕਰਨ ਦੀ ਤਿਆਰੀ ਲਈ ਸ਼ਾਹਦਰਾ ਦੇ ਨੇੜੇ ਰਾਵੀ ਦਰਿਆ ਦੇ ਉੱਤਰੀ ਕੰਢੇ ਤੇ ਡੇਰਾ ਲਾਇਆ ਸੀ। ਜਦੋਂ ਭਾਈ ਸੁੱਖਾ ਸਿੰਘ ਤੇ ਕੁਝ ਸਿੱਖਾਂ ਦਾ ਦੁਸ਼ਮਣ ਫੌਜਾਂ ਦੀ ਇੱਕ ਟੁਕੜੀ ਦਾ ਸਾਹਮਣਾ ਹੋਇਆ, ਇੱਕ ਭਿਆਨਕ ਲੜਾਈ ਹੋਈ ਤੇ ਸਾਰੇ ਸਿੱਖ ਲੜਦੇ ਹੋਏ ਮਾਰੇ ਗਏ। ਇਹ 1752 ਦੇ ਸ਼ੁਰੂ ਵਿੱਚ ਹੋਇਆ ਸੀ। ਸੋ ਇਹ ਸੀ ਹਿਸਟਰੀ ਜਿਹੜੇ ਮੱਸੇ ਰੰਗੜ ਨੂੰ ਉਹਨਾਂ ਦਾ ਸਜ਼ਾ ਦੇਣ ਦੀ ਭਾਈ ਸੁੱਖਾ ਸਿੰਘ, ਸ਼ਹੀਦ ਭਾਈ ਸੁੱਖਾ ਸਿੰਘ, ਮਹਾਨ ਸ਼ਹੀਦ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਜਿਹੇ ਸੂਰਮਿਆਂ ਨੇ ਜਿੱਥੇ ਉਹਨਾਂ ਨੂੰ ਸਜ਼ਾ ਦਿੱਤੀ ਅਤੇ ਉਹ ਹਮੇਸ਼ਾ ਲਈ ਸਿੱਖਾਂ ਦੇ ਦਿਲਾਂ ਵਿੱਚ ਅਮਰ ਹੋ ਗਏ। ਇਹ ਤੁਹਾਨੂੰ ਜਾਣਕਾਰੀ ਕਿਹੋ ਜਿਹੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।